ਇੱਥੇ ਤਾਂ ਨਾ ਅਸੀਂ ਤਾਂ ਆਏ ਥਾਣੇ 'ਚ ਵੀ ਸਾਡੇ ਪਿੰਡ ਅਸੀਂ ਕਮੇਟੀ ਬਣਾਈ ਸੀ। ਕਮੇਟੀ 'ਚ ਅਸੀਂ ਸਾਰੇ ਪਿੰਡ ਦੇ ਦਸਤਖਤ ਕਰਾ ਲਏ ਵੀ ਭਾਈ ਆਹ ਚਿੱਟਾ ਰੋਕਣਾ। ਸਾਡੇ ਪਿੰਡ 'ਚ 125 ਘਰ ਹੈ ਤੇ ਵੇਚਣ ਵਾਲਾ ਇੱਕ ਹੈ, ਖਾਂਦੇ ਪੰਜ ਚਾਰ ਹੈ। ਤੇ ਅਸੀਂ ਆਖਿਆ ਵੀ ਉਹਨੂੰ ਰੋਕਾਂਗੇ। ਅਸੀਂ ਇਕੱਠੇ ਹੋ ਕੇ ਬੰਦੇ, ਪਿੰਡ ਦੀਆਂ ਬੀਬੀਆਂ ਸਾਰੇ ਉਹਦੇ ਘਰੇ ਗਏ ਤੇ ਉਹ ਕਹਿੰਦਾ ਮੈਂ ਅੱਜ ਤੋਂ ਬਾਅਦ, ਮਨਦੀਪ ਸਿੰਘ ਵੱਡਾ ਕਹਿੰਦਾ, ਨਾਲੇ ਉਹਦੀਆਂ ਦੋਨੇ ਪਤਨੀਆਂ ਕਹਿੰਦੀਆਂ ਵੀ ਅੱਜ ਤੋਂ ਬਾਅਦ ਅਸੀਂ ਵੇਚਾਂਗੇ ਨਹੀਂ। ਚਲੋ ਸਾਨੂੰ ਕਨਵਿੰਸ ਕਰਾਇਆ। 2-2.5 ਘੰਟਿਆਂ ਬਾਅਦ ਉਹਨੇ ਭਾਈ ਚਿੱਟਾ ਆਪਦਾ ਵੇਚਤਾ। ਤੇ ਇੱਕ ਮੁੰਡੇ ਨੇ, ਜੱਗਾ ਸਿੰਘ ਫੌਜੀ ਹੈ, ਰਿਟਾਇਰਡ ਫੌਜੀ ਆ, ਉਹਦੇ ਬੇਟੇ ਨੇ ਉਹਦੀ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਉਹਨੇ ਪਿੰਡ ਦਾ ਗਰੁੱਪ ਬਣਾਇਆ ਹੋਇਆ ਸਾਡਾ ਪਿੰਡ ਦਿਆਂ ਦਾ, ਸਾਡੀ ਆਵਾਜ਼, ਉਹਦੇ ਵਿੱਚ ਇਹ ਪਾਤੀ ਵੀਡੀਓ। ਜਦੋਂ ਪਾਤੀ ਤੇ ਉਹਨੇ ਸ਼ਾਮ ਨੂੰ ਉਹਨੂੰ ਘੇਰ ਲਿਆ, ਕਹਿੰਦਾ ਵੀ ਮੈਂ ਤੇਰੀਆਂ ਲੱਤਾਂ ਤੋੜੂੰ, ਤੇਰੀ ਮੈਂ ਫੋਟੋ ਖਿੱਚ ਲਈ, ਮੈਂ ਗੁੰਡਿਆਂ ਨੂੰ ਦੇਊਂ ਫੋਟੋ, ਤੈਨੂੰ ਮਰਵਾ ਦੂੰ, ਫਲਾਨਾ ਤੇ ਉਹ ਜੋ ਵੀ ਕਿਹਾ ਉਹਨੇ।
ਵੱਡੇ ਨੇ ਕਿਹਾ, ਵੱਡੇ ਨੇ?
ਵੱਡੇ ਨੇ ਕਿਹਾ। ਤੇ ਜਦੋਂ ਵੱਡੇ ਨੇ, ਮੈਂ ਵੀ ਉੱਥੇ ਪਹੁੰਚ ਗਿਆ ਤੇ ਵੱਡਾ ਲੁੱਕ ਗਿਆ, ਉਹਦੀਆਂ ਪਤਨੀਆਂ ਸੀ। ਅਸੀਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ, ਬੀਬਾ ਇਹ ਗੱਲਾਂ ਅੱਛੀਆਂ ਨਹੀਂ ਹੈਗੀਆਂ, ਵੀ ਤੁਸੀਂ ਇਸ ਕੰਮ ਨੂੰ ਗੁਰੇਜ਼ ਕਰੋ। ਚਲੋ ਜੀ, ਅਸੀਂ ਇਸ ਗੱਲ ਨੂੰ ਸੋਚਦੇ ਹੋਏ ਇੱਥੇ ਥਾਣੇ 'ਚ ਰਾਪਟ ਲਿਖਾਤੀ। ਕੁਲਦੀਪ ਸਿੰਘ ਸੀ ਤੇ ਗੁਰਵਿੰਦਰ ਸਿੰਘ ਮੁੰਡਾ, ਉਹਨਾਂ ਨੇ ਸਾਡੀ ਰਾਪਟ ਲਿਖੀ 8 ਵਜੇ, 8:30 ਰਾਤ ਨੂੰ। ਤੇ ਮਾਰਨਿੰਗ ਹੀ ਵੱਡਾ ਮਨਦੀਪ ਸਿੰਘ ਵੱਡੇ ਦੀਆਂ ਪਤਨੀਆਂ ਸੁਖਜੀਤ ਕੌਰ, ਜੱਗਾ ਸਿੰਘ ਫੌਜੀ, ਜੱਗੇ ਦਾ ਭਰਾ ਗੋਪੀ, ਗੋਪੀ ਦੀ ਪਤਨੀ, ਜੱਗੇ ਦੀ ਪਤਨੀ ਉਹਦੇ ਉਲਟ ਦਰਖਾਸਤ ਦੇ ਗਈਆਂ। ਤੜਕੇ ਪੁਲਿਸ ਵਾਲੇ ਬੰਦੇ ਸੰਦੇਹਾ ਹੀ 10 ਕੁ ਵਜੇ ਪਹਿਲਾਂ ਤਾਂ ਗਏ ਚਿੱਟਾ ਰੋਕਣ ਵਾਲਿਆਂ ਦੇ ਘਰੇ ਵੀ ਤੁਹਾਡੇ ਖਿਲਾਫ ਦਰਖਾਸਤ ਹੈ। ਉਦੋਂ ਬਾਅਦ ਜਾਂਦੇ ਆ ਚਿੱਟਾ ਵੇਚਣ ਵਾਲਿਆਂ ਦੇ ਘਰੇ ਵੀ ਭਾਈ ਤੁਹਾਡੇ ਤੇ ਦਰਖਾਸਤ ਹੈ, ਤੁਸੀਂ ਆਓ। ਵੀ ਜਿਹੜੀ ਅੱਜ ਤੋਂ 12 ਘੰਟੇ ਜਾਂ 14 ਘੰਟੇ ਪਹਿਲਾਂ ਦਰਖਾਸਤ ਹੋਈ ਹੈ, ਉਹਦੇ ਤੇ ਅਸਰ ਪਹਿਲਾਂ ਕਰੋ। ਬਾਕੀ ਬੰਦੇ ਦਾ ਪਤਾ ਹੀ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਆ, ਕਿਹੜਾ ਕਿਵੇਂ ਆ, ਹਨਾ। ਇੱਥੇ ਆਏ, ਇੱਥੇ ਉਹ ਗੁਰਵਿੰਦਰ ਸਿੰਘ ਸਾਨੂੰ ਗਲ ਪਵੇ, ਉਹ ਆਪਦੀ ਰੋਹਬ ਲਾਉਂਦਾ ਸੀ ਸਾਡੇ ਤੇ।
ਮੁਲਾਜ਼ਮ?
ਮੁਲਾਜ਼ਮ ਹੈ ਇੱਥੇ ਜਿਹੜਾ ਸੁਨੇਹਾ ਦੇਣ ਗਿਆ। ਮੈਂ ਕੋਈ ਗਲਤ ਕਰਿਆ ਤੁਹਾਨੂੰ? ਮੈਂ ਇੰਨੇ ਵਜੇ ਸੱਦਿਆ। ਯਾਰ ਸੱਦਣ ਦਾ ਕੀ ਮਤਲਬ? 200 ਬੰਦਾ ਆਇਆ ਖੜਾ, ਇਹਦੀ ਕੀਮਤ ਨਹੀਂ। ਆ ਵੀਡੀਓ 'ਚ ਤੁਸੀਂ ਦਿਖਾ ਦਿਓ, ਕਿਤੇ ਊਈਂ ਨਾ ਕਹਦੇ ਵੀ ਮੈਂ 200 ਬੋਲੀ ਜਾਂਦਾ। ਚਲੋ ਕੁਲਦੀਪ ਸਿੰਘ ਜੀ ਨੇ ਸਾਡੀ ਬੜੀ ਅੱਛੀ ਗੱਲ ਸੁਣੀ ਹੈ ਤੇ SHO ਸਾਹਿਬ ਨਾਲ ਫੋਨ ਤੇ ਗੱਲ ਹੋਈ ਹੈ, ਉਹਨਾਂ ਨੇ ਬੜੀ ਅੱਛੀ ਗੱਲ ਸੁਣੀ ਹੈ। ਹੁਣ ਉਹ 11 ਵਜੇ ਕੱਲ ਨੂੰ ਸਾਡੇ ਘਰੇ ਆਉ, ਸਾਡੇ ਪਿੰਡ ਆਉਣਗੇ ਗੁਰਦੁਆਰਾ ਸਾਹਿਬ 'ਚ, ਉੱਥੇ ਬੈਠ ਕੇ ਦੋਨਾਂ ਧਿਰਾਂ ਦਾ ਮਸਲਾ ਸੁਣਿਆ ਜਾਊ। ਤੇ ਅਸੀਂ ਇਹਨਾਂ ਨੂੰ ਇਹ ਕਹਿਣੇ ਆ ਵੀ ਜਦੋਂ ਬੰਦਾ ਧਮਕੀਆਂ ਦੇ ਰਿਹਾ, ਧਮਕੀਆਂ ਵਾਲਿਆਂ ਨੂੰ ਫੜਦੇ ਕਿਉਂ ਨਹੀਂ? ਇਹ ਕੰਪਰੋਮਾਈਜ਼ ਦਾ ਮਸਲਾ ਨਹੀਂ ਹੈਗਾ, ਇਹ ਫੜਨ ਦਾ ਮਸਲਾ। ਸਹੀ ਗੱਲ ਹੈ। ਠੀਕ ਹੈ, ਪੁਲਿਸ ਨੇ ਫੜਿਆ ਨਹੀਂ, ਪਰ ਅਹਿਸਾਸ ਸਾਨੂੰ ਰਿਅਲਾਈਜ਼ ਜ਼ਰੂਰ ਕਰਵਾਇਆ ਵੀ ਅਸੀਂ ਤੁਹਾਡੇ ਨਾਲ। ਨਾਲ ਸਾਨੂੰ ਉਦੋਂ ਪਤਾ ਲੱਗੂ ਜਦੋਂ ਸਾਡੇ ਹੱਕ ਦਾ ਫੈਸਲਾ ਹੋਊਗਾ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਧਮਕੀਆਂ ਸਾਨੂੰ WhatsApp ਕਾਲਾਂ ਤੇ ਆਉਂਦੀਆਂ, ਤੁਹਾਡੇ ਤੇ ਪਰਚਾ ਹੋ ਜੂ, ਤੁਹਾਡਾ ਫਲਾਨਾ ਹੋ ਜੂ, ਤੂੰ ਕੱਲਾ ਰਹਿਣਾ ਘਰੇ। ਮੈਂ ਕੱਲਾ ਘਰੇ।
ਧਮਕੀਆਂ ਤੁਹਾਨੂੰ ਲਗਾਤਾਰ ਹੀ ਆਈ ਜਾਂਦੀਆਂ?
ਨਾ, ਫੋਨ ਤੇ ਕਦੇ ਕਿਸੇ ਤੋਂ ਕਹਿਤਾ, ਕਦੇ ਕਿਸੇ ਨੇ ਕਹਿਤਾ, ਪਿੰਡ ਚੋਂ ਹੀ ਤੇਰੇ ਮੇਰੇ ਵਰਗੇ ਤੋਂ ਕਹਾ ਦਿੰਦੇ ਆ।
ਕਿਉਂ ਆਪਸ ਵਿੱਚ ਦੀ ਹੁੰਦੇ ਆ ਰਿਲੇਸ਼ਨ ਪਿੰਡ 'ਚ, ਤੇ ਉਹੀ ਕਹਿ ਕੂ ਦਿੰਦੇ ਆ। ਆਹ ਮੁੰਡਾ ਗਿੱਲਾਂ ਵਾਲੇ ਤੋਂ ਆ, ਇਹਨੂੰ ਵੀ ਕੁਛ ਨਾ ਕੁਛ ਬੋਲਿਆ, ਇਹ ਦੱਸੂਗਾ, ਮੈਨੂੰ ਪੂਰੀ ਗੱਲ ਦਾ ਪਤਾ ਨਹੀਂ।
ਰਾਤ ਜੀ ਅਸੀਂ ਬਾਹਰ 'ਚ ਹੀ ਖੜੇ ਸੀਗੇ ਬੱਸ ਸਟੈਂਡ ਤੇ, ਕੋਲੋਕਿਆਂ ਨੂੰ ਰੋਡ ਜਾਂਦਾ ਸਾਡੇ ਪਿੰਡੋਂ। ਉਸ ਤੋਂ ਬਾਅਦ ਉਧਰੋਂ ਮੈਂ ਆਪਦੇ ਬਾਰ ਮੂਹਰੇ ਖੜਾ ਸੀਗਾ, ਉੱਥੇ ਦੋ ਮੁੰਡੇ ਸਾਡੇ ਸੜਕ ਤੇ ਬੈਠੇ ਸੀਗੇ। ਉਹਨਾਂ ਨੂੰ ਉਹ ਜਾਂਦਾ ਹੋਇਆ ਕਹਿ ਕੇ ਗਿਆ, ਜਾਂਦੇ ਹੋਏ ਧਰਮੂ ਹੈ ਮੁੰਡਾ ਸਾਡੇ ਪਿੰਡੋਂ, ਉਹ ਕਹਿ ਕੇ ਗਿਆਗਾ ਤੇ ਕਹਿੰਦਾ ਜਾ ਕੇ ਜਸਵੀਰ ਨੂੰ ਕਹਿ ਦੋ ਵੀ ਮੈਂ ਵੱਡੇ ਕੋਲੇ ਚੱਲਿਆ ਕੋਲੋਂ ਕਿ 1 ਗ੍ਰਾਮ ਲੈ ਕੇ ਆਉਂਗਾ, ਜੇ ਮੈਨੂੰ ਰੋਕ ਸਕਦਾ ਤਾਂ ਰੋਕ ਲੈ। ਉਸ ਤੋਂ ਬਾਅਦ ਮੈਂ ਆਪਦੇ ਮਤਲਬ ਸਾਰੇ ਪਿੰਡ ਨੂੰ, ਆਪਦੇ ਜਿੰਨੇ ਸਾਡੇ ਗਰੁੱਪ ਟੀਮ ਹੈਗੀ ਆ, ਮੈਂ ਉਹਨਾਂ ਨੂੰ ਫੋਨ ਕੀਤਾ। ਚਲੋ ਬਹੁਤ ਬਹੁਤ ਧੰਨਵਾਦ ਜਿਹੜਾ ਮੇਰੇ ਇੱਕ ਫੋਨ ਤੇ ਸਾਰੇ ਆ ਗਏ, ਇਕੱਠੇ ਹੋ ਗਏ। ਮੈਂ ਉਹਨੂੰ ਉੱਥੇ ਹੀ ਰੋਕ ਲਿਆ। ਜਦੋਂ ਚਲੋ ਕੁਝ ਮਿੰਟ ਰੋਕਿਆ, ਉਹਨੂੰ ਪੁੱਛਿਆ, ਉਹ ਫਿਰ ਸਾਨੂੰ ਮਤਲਬ ਥੋੜਾ ਉਲਝਾ ਕੇ ਚਲਾ ਗਿਆ। ਫਿਰ ਉਸ ਤੋਂ ਬਾਅਦ ਅਸੀਂ ਉਹਦੇ ਘਰ ਗਏ ਆ। ਉਸ ਦੇ ਘਰ ਜਾ ਕੇ ਉਹ ਬਾਅਦ ਚ ਸਾਨੂੰ ਕਹਿੰਦਾ ਵੀ ਮੈਂ ਤਾਂ ਮਜ਼ਾਕ ਕਰਦਾ ਸੀ। ਇਸ ਚੀਜ਼ ਦਾ ਅਸੀਂ ਉਹਨੂੰ ਘੇਰਾ ਇੱਕ ਵਾਰ ਕਹਤਾ ਵੀ ਇਸ ਚੀਜ਼ ਦਾ ਕੋਈ ਮਜ਼ਾਕ ਨਹੀਂ, ਅਸੀਂ ਦੁਬਾਰਾ ਬਖਸ਼ਣਾ ਨਹੀਂ। ਉਹੀ ਅਸੀਂ ਮਤਲਬ ਇਹੀ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਸੀ ਵੀ ਜੇ ਸਾਨੂੰ ਕੋਈ ਧਮਕੀ ਦਊਗਾ ਤਾਂ ਅਸੀਂ ਉਹਦਾ ਕੀ ਕਰਨਾ ਹੈ?
ਹੁਣ
ਪੁਲਿਸ ਨੂੰ ਥੋੜੀ ਡਿੱਕਾਂਗੇ।
ਜੇ ਹੁਣ ਧਮਕੀ ਵਾਲੇ ਬੰਦੇ ਤੇ ਕਾਰਵਾਈ ਨਹੀਂ ਹੁੰਦੀ,
ਫਿਰ ਅਸੀਂ ਕਹਾਂਗੇ ਵੀ ਨਾਲ ਹੀ ਰਲੀ ਵੀ ਆ।
ਫਿਰ ਤੁਹਾਡਾ ਅਗਲਾ ਪ੍ਰੋਸੈਸ?
ਫਿਰ ਅਸੀਂ ਆਪ ਦਾ ਆਪ ਦੇਖਾਂਗੇ, ਫਿਰ ਝੋਟੇ ਵਾਲੀ ਸਾਡੇ ਨਾਲ ਹੋ ਜੂ। ਐਡੀ ਕੀ ਗੱਲ ਹੈ?
ਸਹੀ ਗੱਲ ਆ, ਸਹੀ ਗੱਲ।
ਅਸੀਂ
ਫਿਰ ਕਰਾਂਗੇ ਹੀ, ਮਰਦੀ ਨੇ ਅੱਕ ਚੱਬਿਆ ਹਾਰ ਕੇ ਜੇਠ ਨਾਲ ਲਾਈਆਂ, ਉਹ ਕੰਮ ਅਸੀਂ ਕਰ ਲਾਂਗੇ ਯਾਰ।
ਜਿਵੇਂ ਇਹਨੇ ਕਿਹਾ, ਕਾਲੇ ਨੇ ਵੀਰ ਨੇ ਕਿਹਾ।
ਅਸੀਂ ਦੇਖੋ, ਕੁਛ ਤਾਂ ਕਰਨਾ ਹੀ ਪਊ ਸਾਨੂੰ। ਹੁਣ ਸਾਡੇ ਪਿੰਡ ਦੇ ਵਿੱਚ, ਸਾਡਾ ਛੋਟਾ ਪਿੰਡ ਆ, ਸਾਡੇ ਪਿੰਡ ਦੇ ਮੁੰਡਿਆਂ ਨੂੰ ਸਾਕ ਨਹੀਂ ਹੋਣਾ। ਅਗਲਾ ਕਹੂ ਕੋਲੋਕਿਆਂ ਤੋਂ ਚਿੱਟਾ ਮਿਲਦਾ ਹੈ। ਸਾਡੀ ਦਾਣਾ ਮੰਡੀ ਦੇ ਵਿੱਚ ਖੜਦੇ ਆ, ਸਾਡੇ ਸੇਲਬਰਾ ਤੋਂ ਉਹ ਗਿੱਧਾ ਪਾਉਂਦੇ ਆ, ਜਿਹੜੇ ਮੁੰਡਿਆਂ ਤੋਂ ਕੁੜੀਆਂ ਬਣੇ ਹੋਏ ਆ, ਉਹ ਆਉਂਦੇ ਆ। ਠੀਕ, ਇਧਰੋਂ ਹਰਨਾਮ ਸਿੰਘ ਵਾਲੇ ਤੋਂ ਆਉਂਦੇ ਆ, ਸਿਧਾਣਿਆਂ ਤੋਂ ਆਉਂਦੇ ਆ, ਪਿੰਡ ਨੂੰ ਚਾਰੇ ਰਾਹ 'ਚ ਚਾਰਾਂ ਤੇ ਲਾਈਨਾਂ ਵੱਜੀਆਂ ਆਉਂਦੀਆਂ ਨੇ। ਕੱਲਾ ਬੰਦਾ ਕੋਈ ਖੇਤ ਨਹੀਂ ਜਾ ਸਕਦਾ ਸਰਦਾਰ ਜੀ, ਕੱਲੀ ਬੀਬੀ ਨਹੀਂ ਸੇਫ, ਕੰਨ ਪੱਟ ਲੈਣਗੇ, ਪਰਸ ਖੋਹ ਲੈਣਗੇ। ਠੀਕ ਹੈ, ਰੱਜੇ ਜਾਂਦਾ ਇਹਨਾਂ ਦਾ ਕੀ ਪਤਾ।
ਚੱਲਿਆ ਕਹਿੰਦੇ ਕੁੜੀਆਂ ਵੇਚਣ ਲੱਗ ਗਈਆਂ।
ਉਹ ਸਾਡੇ ਪਿੰਡ ਆ ਬੀਬੀਆਂ ਦੱਸਦੀਆਂ ਵੀ ਉਹਦੀ ਪਤਨੀ ਵੀ ਵੇਚਦੀ ਹੈ।
ਨਹੀਂ, ਉਹ ਰਾਈਏ ਤੋਂ ਸੀਗੀਆਂ ਜੀ, ਉਹ ਫੜੇ ਗਏ। ਉਹ ਰਾਈਏ ਤੋਂ ਸੀ, ਜਿਹੜਾ ਮੁੰਡਾ ਮਰਿਆ ਨਾ ਇੱਕ ਡਰੈਨ ਤੇ, ਉਹ ਰਾਈਏ ਤੋਂ ਸੀ, ਉਹ ਤਾਂ ਫੜੇ ਗਏ।
ਆ ਬੜਾ ਬੁਰਾ ਹਾਲ ਹੈ ਜੀ ਕੌੜਾ ਸਾਹਿਬ, ਤੁਹਾਨੂੰ ਕੀ ਦੱਸੀਏ, ਅਸੀਂ ਔਖੇ ਹੋਏ ਚੱਲੇ ਆ। ਪਰ ਮੈਂ 1.5 ਸਾਲ ਪਹਿਲਾਂ ਸਾਡੇ ਪਿੰਡ ਨੂੰ ਬੇਨਤੀ ਕਰਦਾ ਰਿਹਾ ਵੀ ਓਏ ਆਪਾਂ ਕਰ ਲਈਏ, ਕੁਛ ਕਰ ਲਈਏ। ਮੈਂ ਕੱਲਾ ਥੜੇ ਤੇ ਬੈਠ ਕੇ ਮੁੜ ਆਉਂਦਾ ਸੀ, ਕੋਈ ਆਇਆ ਹੀ ਨਹੀਂ ਵੀ ਆਪਾਂ ਨੂੰ ਕੀ ਲੈਣਾ। ਆਹ ਮੁੰਡਾ ਆਉਂਦਾ ਹੁੰਦਾ ਮੇਰੇ ਨਾਲ, ਹੋਰ ਕੋਈ ਆਇਆ ਨਹੀਂ। ਹੁਣ ਜ਼ਰੂਰ ਲੋਕਾਂ ਨੂੰ ਜਦੋਂ ਸੇਕ ਜਿਹਾ ਲੱਗਣ ਲੱਗ ਗਿਆ, ਵੱਧ ਗਿਆ ਕੰਮ, ਹੁਣ ਆਏ ਆ। ਤੇ ਸਾਡੇ ਪਿੰਡ ਇੱਕ ਮੈਡੀਕਲ ਚੁਕਾਇਆ ਸੀ ਮੈਂ, ਉਹ ਗੋਲੀਆਂ ਵੇਚਦਾ ਸੀ। 10-15 ਸਾਡੇ ਪਿੰਡ ਦੇ ਖਾਂਦੇ ਆ ਉਹ ਤੋਂ ਲੈ ਕੇ। ਜਦੋਂ ਲੈ ਕੇ ਖਾਂਦੇ ਆ ਤੇ ਉਹ ਫੇਰ ਸੱਦ ਕੇ ਉਹਨੂੰ ਲਿਆਏ। ਠੀਕ ਹੈ, ਉਹਦੇ ਤੋਂ ਤੁਸੀਂ ਪਰਚੀ ਲਿਖਾ ਕੇ ਲੈ ਜਾਓ ਕਿਸੇ ਡਾਕਟਰ ਤੋਂ, ਜੇ ਗੋਲੀਆਂ ਮਿਲ ਗਈਆਂ ਮੇਰੇ ਛਿੱਤਰ ਹਜ਼ਾਰ ਮਾਰ ਲਿਓ। ਆ ਦੂਜੀਆਂ ਦਵਾਈਆਂ ਮੱਝਾਂ ਮੁੱਝਾਂ ਵਾਲੀਆਂ ਮਿਲਦੀਆਂ ਨਹੀਂ, ਤੇ ਆ ਦੂਜੇ ਮਿਲ ਜਾਣਗੇ। ਉਹ ਕਾਹਦੇ ਸਿਰ ਤੇ ਬੈਠਾ? 1000 ਰੁਪਇਆ ਕਿਰਾਇਆ ਕਿੱਥੋਂ ਦਿੰਦਾ ਉਹ? ਠੀਕ ਹੈ, ਇਹ ਪ੍ਰਸ਼ਾਸਨ ਹੈ ਜਿਹੜਾ ਪ੍ਰਸ਼ਾਸਨ ਹੈ, ਇਹ ਸੁੱਤਾ ਨਹੀਂ ਹੈਗਾ, ਪਤਾ ਸਾਰਾ ਕੁਝ ਹੈ। ਜਦੋਂ ਅਸੀਂ ਕੱਲ ਰਪਟ ਲਿਖਾ ਕੇ ਗਏ ਆ, ਬਿਨ ਵਰਦੀ ਤੋਂ ਮੁਲਾਜ਼ਮ ਬੈਠਾ ਸੀ, ਉਹ ਕਹਿੰਦਾ ਸਾਨੂੰ ਕਿਹੜਾ ਪਤਾ ਨਹੀਂ ਕਿੱਥੇ ਕੀ ਹੁੰਦਾ, ਨਹੀਂ ਤਾਂ ਜੇ ਨੇਮ ਪਲੇਟ ਲੱਗੀ ਹੁੰਦੀ ਮੈਂ ਨੇਮ ਵੀ ਬੋਲ ਦਿੰਦਾ।
ਸਾਰਿਆਂ ਨੂੰ ਸਾਰਾ ਕੁਝ ਪਤਾ ਹੈ, ਅੱਖਾਂ ਮੀਚੀਆਂ ਹੋਈਆਂ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਚਿੱਟੇ ਵੇਚਣ ਵਾਲਿਆਂ ਦੇ ਪਿੱਛੇ ਵੱਡੇ ਹੱਥ ਨੇ, ਵੱਡੀਆਂ ਤਾਕਤਾਂ ਨੇ?
ਤੇ ਵੱਡੇ ਹੱਥ ਬਿਨਾਂ ਤਾਂ ਚੱਲਦਾ ਹੀ ਨਹੀਂ। ਭੁੱਖੀ ਮਰੇ ਹਗਾਈ ਠਣ ਕੇ। ਜਦੋਂ ਉਹਦੇ ਕੋਲੇ ਆਪਦੇ ਕੋਲ ਹੀ ਨਹੀਂ ਹੋਊ, ਲੈ ਕੇ ਕਿੱਥੋਂ ਆਊ? ਪੈਸੇ ਧਾਰੇ ਸੁਧਾਰੇ ਫੜੂਗਾ ਜਾਂ ਉਹ ਪਹਿਲਾਂ ਉਹਨੂੰ ਕਹਿਣਗੇ ਵੀ ਤੂੰ ਵੇਚਿਆ ਮੇਰੇ ਦੇ ਦੀ। ਆਹੀ ਕੁਛ ਚੱਲਦਾ ਨਾ। ਇਸ ਕਰਕੇ ਵੱਡੇ ਹੱਥ ਹੈਗੇ ਆ, ਪਰ ਛੋਟਿਆਂ ਨੂੰ ਫੜਦੇ ਜਾਓ, ਵੱਡਿਆਂ ਦਾ ਆਪ ਹੀ ਡੱਟ ਪੈ ਜਾਣਾ।
ਹਾਂਜੀ, ਹਾਂ, ਇਹੀ ਆ।
ਕਹਿੰਦੇ ਛੋਟੇ ਛੋਟੇ ਬੱਚੇ ਵੀ ਵੇਚਣ ਤੇ ਲਾਏ ਹੋਏ ਆ 15 16 ਸਾਲ।
ਲਾਏ ਹੋਇਆ, ਲਾਏ ਹੋਏ, ਲਾਏ ਹੋਇਆ।
ਦੇਖ, ਸਾਡੇ ਪਿੰਡ ਤਾਂ ਨਹੀਂ ਮੈਂ ਇਹ ਗੱਲ ਕਹਿ ਸਕਦਾ ਵੀ ਛੋਟੇ ਬੱਚੇ ਵੇਚਦੇ ਆ, ਹੋਰ ਹੀ ਪਿੰਡੀ ਹੋਊ, ਕਿਉਂਕਿ ਸਾਡਾ ਹੈ, ਸਾਰੀਆਂ ਗੱਲਾਂ ਸੱਚ ਹੀ ਅੱਜ ਕੱਲ।
ਮੈਨੂੰ ਫੋਨ ਆਇਆ।
ਪਰ ਹੁਣ ਪੁਲਿਸ ਸਾਨੂੰ ਇਹ ਕਹਿੰਦੀ ਹੈ ਤੁਸੀਂ ਚਿੱਟਾ ਉਹਦਾ ਫੜ ਲਓ ਤੇ ਅਸੀਂ ਉਹ ਤੇ ਪਰਚਾ ਦੇ ਦਿਆਂਗੇ।
ਪਰਚਾ ਦੇ ਦਾਂਗੇ।
ਹੁਣ ਜੇ ਤਾਂ ਉਹ ਇੰਨਾ ਹੋਵੇ ਫਿਰ ਤਾਂ ਅਸੀਂ ਪਤਾ ਲੱਗ ਜੇ ਵੀ ਇੱਥੇ ਸਿੱਟਿਆ ਉਹਨੇ। ਹੁਣ ਜਿਹੜੀ ਇੰਨੀ ਕੁ ਪੁੜੀ ਜੇ ਪਾਸੇ ਆਏ ਆਏ ਸਿੱਟ ਤੀ ਤੁਰੇ ਜਾਂਦੇ ਨੇ, ਭੱਜੇ ਜਾਂਦੇ ਨੇ, ਕਿੱਥੋਂ ਭਾਲਾਂਗੇ?
ਭਾਲਾਂਗੇ ਜਿਹੜੀ
ਠੀਕ ਹੈ, ਪਰ ਜਿਹੜੇ ਬੰਦੇ ਨੂੰ ਪੰਚਾਇਤ ਲਿਖ ਕੇ ਦਿੰਦੀ ਹੈ ਪਿੰਡ ਦਾ 1/3 ਹਿੱਸਾ ਲਿਖ ਕੇ ਦੇ ਦੇ, ਉਹਨੂੰ ਕ੍ਰਿਮੀਨਲ ਘੋਸ਼ਿਤ ਕੀਤਾ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਜੁੜਦੀ ਹੈ, ਗ੍ਰਾਮ ਸਭਾ ਜੁੜਦੀ ਹੈ, 1/3 ਹਿੱਸਾ ਹੀ ਸੱਦਿਆ ਜਾਂਦਾ ਨਾ, ਵੀ ਜੇ 1/3 ਹਿੱਸੇ ਦੇ ਮਤਾ ਪਾਤਾ ਉਸ ਨੂੰ ਸਵੀਕਾਰ ਕੀਤਾ ਜਾਊ।
ਕੀਤਾ ਜਾਵੇ।
ਜੇ ਚਿੱਟੇ ਵਾਲੇ ਦੇ ਵਿਰੁੱਧ 1/3 ਦੀ ਛੱਡ ਮੈਂ ਸਾਰੇ ਪਿੰਡ ਤੋਂ ਪਵਾ ਦੇਣਾ। ਸਾਡੇ 600 ਪਲੱਸ ਵੋਟ ਹੈ, ਮੈਂ 500 ਤੋਂ ਲਿਖਵਾ ਕੇ ਦੇ ਦੇਣਾ ਵੀ ਇਹ ਵੇਚਦਾ, ਤੇ ਫੇਰ ਨਹੀਂ ਮੰਨਣ ਨੂੰ ਤਿਆਰ। ਫਿਰ ਇਹ ਸਾਡੇ ਕਾਨੂੰਨ ਹੀ ਅੰਨੇ ਆ ਨਾ। ਪੁਲਿਸ ਨੂੰ ਵੀ ਸਰਕਾਰ ਥੋੜੀ ਜਿਹੀ ਢਿੱਲ ਦੇਵੇ ਵੀ ਭਾਈ ਤੁਸੀਂ ਚੱਕ ਦਿਓ ਫੱਟੇ, ਜੇ ਮਰ ਜਾਣਗੇ 5-10 ਫੇਰ ਕੀ ਘਾਟਾ ਪੈ ਜੂ। ਚੰਗੇ ਘਰਾਂ ਦੇ ਜਵਾਕ ਵੀ ਮਰੀ ਜਾਂਦੇ ਆ ਜਿਹੜੇ ਚਿੱਟਿਆਂ ਦੇ ਸ਼ਿਕਾਰ ਹੋ ਗਏ।
ਮਰੇ ਆ ਜੀ, ਕਿੰਨੇ ਮਰੇ ਸਾਡੇ ਪਿੰਡ ਤਿੰਨ ਚਾਰ ਮਰ ਗਏ।
ਜੇ ਵੇਚਣ ਵਾਲੇ ਮਰ ਜਾਣਗੇ ਤਾਂ ਕਿਹਨੂੰ ਘਾਟਾ ਪੈ ਜੂ? ਐਡੀ ਗੱਲ ਨਹੀਂ ਹੈਗੀ। ਪਰ ਪ੍ਰਸ਼ਾਸਨ ਨੇ, ਕੁਲਦੀਪ ਸਿੰਘ ਜੀ ਨੇ ਤੇ ਇੱਕ SHO ਨੇ ਫੋਨ ਤੇ ਸਾਨੂੰ ਵਾਅਦਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜੇ ਆ, ਤੇ ਅਸੀਂ ਹੋਪ ਕਰਦੇ ਆ ਵੀ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇਊਗਾ।
ਜੀ।
ਠੀਕ, ਪਰ ਮੈਂ ਪਹਿਲਾਂ ਵੀ ਬੋਲ ਕੇ ਹਟਿਆ ਵੀ ਕਣਕ ਦੇ ਵਿੱਚ ਬਾਥੂ ਪਹਿਲਾਂ ਹੋ ਜਾਂਦਾ, ਇੱਕ ਦੋ ਬੰਦੇ ਮਾੜੇ ਵੀ ਹੁੰਦੇ ਆ, ਪਰ ਸਾਡੀ ਕੁਲਦੀਪ ਸਿੰਘ ਨੇ ਬੜੇ ਅੱਛੇ ਤਰੀਕੇ ਨਾਲ ਗੱਲ ਸੁਣੀ ਹੈ ਤੇ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ। ਬਾਕੀ ਉਹ ਸਾਨੂੰ ਪੂਰਾ ਉਹਨਾਂ ਨੇ ਮਾਣ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਕੱਲ ਨੂੰ ਸਾਡੇ ਪਿੰਡ ਫੇਰ ਇਕੱਠ ਰੱਖਿਆ ਗਿਆ 11 ਵਜੇ ਗੁਰਦੁਆਰਾ ਸਾਹਿਬ 'ਚ। ਮੇਰੇ ਆਸ-ਪਾਸ ਦੇ ਪਿੰਡ ਜਿੰਨੇ ਵੀ ਮੈਨੂੰ ਸੁਣਦੇ ਆ ਉਹ ਜ਼ਰੂਰ ਪਹੁੰਚਣ ਸਾਡੇ ਪਿੰਡ ਦੇ ਵਿੱਚ, ਤਾਂ ਜੋ ਕਿ ਨਿਆਂ ਹੋ ਸਕੇ ਵੀ ਚਿੱਟਾ ਰੋਕਣ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਜਾਂ ਜਿਹੜੇ ਧਮਕੀਆਂ ਦਿੰਦੇ ਆ ਉਹਨਾਂ ਤੇ ਹੋਣਾ ਚਾਹੀਦਾ। ਇਹ ਸਾਡੀ ਬੇਨਤੀ ਹੈ।
ਜੀ ਜੀ।
ਹਾਂ, ਬਸ ਇੰਨਾ ਹੀ ਬੋਲੂੰਗਾ ਜੀ।
ਥੋੜਾ ਜਿਹਾ ਪ੍ਰਸ਼ਾਸਨ ਵੀ ਕੰਮ ਖਿੱਚ ਕੇ ਰੱਖੇ ਜੀ, ਫੇਰ ਹੀ ਆ। ਸਾਡੇ ਚੋਰੀ ਹੋਈ ਸੀ ਮੋਟਰ ਤੇ, ਪ੍ਰਵਾਸੀ ਮਜ਼ਦੂਰ ਬੈਠੇ ਆ, ਉਹਨਾਂ ਦੇ 12-13 ਫੋਨ ਚੋਰੀ ਹੋ ਗਏ।
ਹਾਂ,
ਮੰਨ ਲਓ ਸਾਰਾ ਰਾਸ਼ਨ ਹੀ ਚੋਰੀ ਹੋ ਗਿਆ। ਅਸੀਂ ਉਹਨਾਂ ਦੇ ਫੋਨ ਚੱਲਦਿਆਂ ਦੀ ਵੀ ਇਹਨਾਂ ਨੂੰ ਉਹ ਦੇਤੇ ਡੱਬਿਆਂ ਦੀ ਫੋਟੋ ਕਾਪੀ ਕਰਕੇ ਵੀ ਤੁਸੀਂ ਉਹ ਕਰ ਲਓ, ਇਹ ਤੇ ਲੋਕੇਸ਼ਨ ਕਢਾ ਕੇ ਦਿਓ ਸਾਨੂੰ।
ਹੋਰ ਵੀ ਬੋਲ ਲਿਆ ਕਰੋ।
ਇਹਨੇ ਪ੍ਰਸ਼ਾਸਨ ਨੇ ਕੋਈ ਕੰਮ ਨਹੀਂ ਕਰਿਆ ਜੀ। ਉਹਦੇ ਫੋਨ ਚੱਲਦੇ ਸੀ, ਉਹਨਾਂ ਦੇ ਨੰਬਰ ਚੱਲਦੇ ਸੀਗੇ ਜੀ ਉਦੋਂ ਤੋਂ ਨਾ, ਕੋਈ ਗੌਰ ਨਹੀਂ ਕਰੀ ਉਹ ਤੇ ਰਾਪਟ ਤੇ ਸਾਡੇ ਜੀ।
ਜੀ ਜੀ।
ਬੰਦੇ ਫੜੇ ਨਹੀਂ ਗਏ ਉਹ?
ਨਾ ਨਾ ਜੀ, ਕੋਈ ਬੰਦਾ ਨਹੀਂ ਫੜਿਆ ਜੀ।
ਅਸੀਂ 4:30 ਵਜੇ ਵੀ ਮਤਲਬ ਮੈਂ ਸੱਚਖੰਡ ਦੀ ਸੇਵਾ ਗੁਰੂ ਦੀ ਕਿਰਪਾ।
ਸਾਡੇ ਕੋਲੇ ਇੱਕ ਦਿਨ ਗਏ ਆ ਜੀ ਮੌਕਾ ਦੇਖਣ।